ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਬਿੰਦਰ ਬਾਈ ਜੀ ਕੋਲ ਤੇ ਆਪਾਂ ਦੋ ਮੱਝਾਂ ਦਿਖਾਵਾਂਗੇ, ਇੱਕ ਸੂਈ ਹੋਈ, ਇੱਕ ਗੱਭਣ ਸੂਣ ਵਾਲੀ ਮੱਝ ਦਿਖਾਵਾਂਗੇ। ਜਲਾਨ ਪਹੁੰਚਿਆ ਪਿੰਡ, ਬਿੰਦਰ ਬਾਈ ਨਾਲ ਗੱਲਬਾਤ ਕਰਾਵਾਂਗੇ। ਬਾਕੀ ਦਿਖਾਉਣੇ ਆ ਮੱਝ ਬਿੰਦਰ ਬਾਈ ਦੀ ਸੂਈ ਹੋਈ ਦਿਖਾਉਣੀ ਆ ਪਹਿਲਾਂ। ਆਜੋ ਬਾਈ, ਇਹ ਦਿਖਾਉਣੇ ਆ ਮਿੱਤਰੋ ਸੂਈ ਹੋਈ ਮੱਝ। ਲੈ ਦੇਖ ਸਕਦੇ ਹੋ, ਲੇਵਾ ਲੂਵਾ ਵਾਵਾ, ਕੱਲਾ ਕੱਲਾ ਥਣ ਆ ਮੁੱਠੀ ਵਾਲਾ, ਪਿੱਠ ਪੁੜੇ ਦੀ ਚੰਗੀ ਆ, ਕੁੰਡੀ ਝੋਟੀ ਆ। ਬਾਕੀ ਤੋਰ ਕੇ ਦਿਖਾ ਦੇ ਬਈ ਮਾੜੀ ਤੋਰੀ ਬਿੰਦਰ। ਲੈ ਤੋਰ ਕੇ ਦਿਖਾਉਣੇ ਆ ਸੱਜਣੋ। ਹਾਂ, ਤੋਰ ਦੇ ਮਾੜੀ ਲੰਬੀ, ਲੈ ਮਾਰ ਦੇ ਭਾਵੇਂ ਲੇਵੇ ਦੇ ਕੈਮਰਾ। ਲੈ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਲੱਗਾ ਹੋਇਆ, ਕੱਲਾ ਕੱਲਾ ਥਣ ਆ। ਵੱਡੀ ਬੁੱਢੀ ਬਹੁਤ ਆ। ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ ਬਿੰਦਰ ਬਾਈ ਤੋਂ। ਪਿੱਠ ਪੁੜੇ ਦੀ ਚੰਗੀ ਆ ਮਿੱਤਰੋ, ਦੇਖ ਸਕਦੇ ਹੋ। ਬਿੰਦਰ, ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਵੀਰੇ ਸੱਤਵਾਂ ਦਿਨ ਅੱਜ।
ਅੱਜ ਸੱਤਵਾਂ ਦਿਨ ਆ।
ਹਾਂ, ਬਾਰਾਂ ਕਿਲੋ ਤਿਆਰ ਆ।
ਦੁੱਧ ਕਿੰਨਾ ਵੀਰੇ ਤਿਆਰ ਆ? ਬਾਰਾਂ ਕਿਲੋ ਤਿਆਰ ਆ।
ਹਾਂ, ਕੰਡੇ ਲਾ ਕੇ ਦੇ ਦਾਂਗੇ।
ਠੀਕ ਆ, ਚਾਹੇ ਦੋ ਡੰਗ ਚ ਹੋਵੇ ਬਾਈ ਸੱਜਣ ਕੋਈ ਵੀ, ਚਾਹੇ ਚਾਰ ਡੰਗ ਚ ਹੋਵੇ।
ਤੂੰ ਚਾਰ ਟਾਈਮ ਚੋਲੇ।
ਠੀਕ ਆ। ਤੇ ਕਟਰੂ ਬਾਈ, ਕੱਟੀ ਹੈ ਕੱਟਾ?
ਮਾਂਗਰ ਕੱਟਾ ਹੈਗਾ।
ਕੱਟਾ। ਠੀਕ ਆ, ਠੀਕ ਆ। ਅੱਜ ਸੱਤਵਾਂ ਦਿਨ ਸੂਈ ਨੂੰ ਆ।
ਹਾਂ,
ਬਾਈ ਕਹਿੰਦਾ ਬਾਰਾਂ ਲੀਟਰ ਦੁੱਧ ਤਿਆਰ ਆ, ਉਹ ਤੇਰਾਂ, ਬਾਈ ਕਹਿੰਦਾ ਬਾਰਾਂ ਕਹਿ ਕੇ ਦੇਵਾਂਗੇ ਆਪਾਂ। ਮ- ਕਿਹੜੇ ਸੂਏ ਸੂਈ ਆ ਸੱਚ ਇਹ?
ਇਹ ਤੀਜੇ ਸੂਏ ਸੂਈ।
ਇਹ ਤੀ- ਤੀਜੇ ਸੂਈ ਆ। ਠੀਕ ਆ। ਮਾਲਕ ਨੇ ਕਿੰਨੇ ਕੁ ਦੀ ਸਰੈਤੀ ਦਿੱਤੀ ਆ ਵੀ ਕਿੰਨਾ ਕੁ ਦੁੱਧ ਪਾ ਦੂ?
ਪੰਦਰਾਂ ਕਿਲੋ ਜੀ, ਪੰਦਰਾਂ ਕਿਲੋ, ਪੰਦਰਾਂ ਕਿਲੋ ਆਪਾਂ ਵੀ ਸੈਤੀ ਦੇ ਦਾਂਗੇ।
ਪੰਦਰਾਂ ਕਿਲੋ, ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਪਾ ਦੂ। ਬਾਈ ਕਹਿੰਦਾ ਆਪਾਂ ਵੀ ਸ਼ਰੈਤੀ ਦੇ ਦਾਂਗੇ। ਮਾਲਕ ਨੇ ਤਾਂ ਪੰਦਰਾਂ ਹੀ ਦਿੱਤੀ, ਉਹ ਦਿੱਤੀ ਆ, ਆਪਾਂ ਵੀ ਬਾਈ ਕਹਿੰਦਾ ਸ਼ਰੈਤੀ ਦੇ ਦਾਂਗੇ, ਪੰਦਰਾਂ ਕਿਲੋ ਆਰਾਮ ਤੇ ਪਾ ਦੂ। ਹੁਣ ਬਾਰਾਂ ਲੀਟਰ ਕੋਈ ਵੀ ਵੀਰ ਸੱਜਣ ਚਾਰ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਅ, ਗੜਬੀ ਮਾਰ ਕੇ ਲਿਜਾ ਸਕਦਾ। ਤੇ ਬਾਕੀ ਕੀ ਮੁੱਲ ਵਾੜੀ ਆ ਬਾਈ ਬਿੰਦਰ, ਕੀ ਲਵਾਂਗੇ ਜਾਇਜ਼ ਜਾਇਜ਼ ਇਹਦਾ?
ਮੁੱਲ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਾ।
ਮੁੱਲ ਜਿੰਨਾ ਮਰਜ਼ੀ ਕਰਾ ਲਾ। ਠੀਕ ਆ ਬਾਈ।
ਹਾਂ, ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਜ਼ਰੂਰ ਕਰ ਦਾਂਗੇ।
ਇੱਕ ਲੱਖ ਬਾਈ ਕਹਿੰਦਾ ਤੀਹ ਦੀ ਦੇ ਦਾਂਗੇ, ਮਾਣ ਤਾਣ ਜ਼ਰੂਰ ਹੋ ਜਾਊਗਾ। ਜਿਹੜਾ YouTube channel ਨੂੰ ਦੇਖ ਕੇ ਆਊ, ਮਾਣ ਤਾਣ ਬਾਈ ਜ਼ਰੂਰ ਕਰਨਗੇ। ਦਿਖਾਉਣਾ ਤੁਹਾਨੂੰ ਸੂਣ ਵਾਲੀ ਮੱਝ ਆ। ਲੈ ਬਾਈ ਤੋਰ ਬਿੰਦਰ। ਲੈ ਮੁੱਠੀ ਵਾਲਾ ਕੱਲਾ ਕੱਲਾ ਵੱਖਰਾ ਵੱਖਰਾ ਥਣ ਲੱਗਿਆ ਹੋਇਆ, ਲੇਵਾ ਲੂਵਾ ਵਾਹਵਾ, ਹੁਣ ਵੀ ਰਹਿੰਦੇ ਨੇ ਹਲੇ ਦਿਨ, ਦੇਖ ਸਕਦੇ ਹੋ। ਤੋਰ ਲਿਆ ਬਾਈ, ਮੋੜ ਲਿਆ।
ਮੋੜ ਮੋੜ ਦੇ, ਮੋੜ ਦੇ।
ਸਿੰਘ ਸੁੰਗ ਵੀ ਬੜਾ ਸੋਹਣਾ ਲੱਗਿਆ ਹੋਇਆ, ਸਿੰਘ ਸੁੰਗ ਵੀ ਬਾਈ ਬਸ।
ਕੁੰਡੀ ਝੋਟੀ ਆ, ਸਕੀਨ ਫੇਸ ਕੁਆਲਿਟੀ ਦਿਖਾ ਦੇ ਬਾਈ, ਦੇਖ ਸਕਦੇ ਹੋ।
ਚੱਲੀ।
ਪਿੱਠ ਪੁੜੇ ਦੀ ਚੰਗੀ ਆ, ਲੇਵਾ ਲੂਵਾ ਵਾਹਵਾ, ਹਲੇ ਤਾਂ ਇਹਨੇ ਬਣਨਾ ਮਿੱਤਰੋ,
ਪੰਜ ਦਿਨ ਪਏ ਨੇ ਜੀ।
ਹਲੇ ਪੰਜ ਦਿਨ ਦਾ ਬਾਕੀ ਨੇ ਇਹਦੇ, ਪੰਜ ਦਿਨ ਲੈ ਜੇ, ਹਫਤਾ ਲੈ ਜੇ। ਮੁੱਠੀ ਵਾਲਾ ਵੱਖਰਾ ਵੱਖਰਾ ਥਣ ਲੱਗਿਆ ਹੋਇਆ, ਕੱਲਾ ਕੱਲਾ, ਪਿੱਠ ਪੁੜੇ ਦੀ ਚੰਗੀ ਆ। ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆਪਾਂ।
ਬਿੰਦਰ, ਕਿਹੜੇ ਸੂਏ ਸੂਣਾ ਬਾਈ ਇਹ ਮੱਝ ਨੇ?
ਇਹ ਤੀਜੇ ਸੂਏ ਵੀਰੇ।
ਇਹ ਤੀਜੇ ਸੂ, ਠੀਕ ਹੈ ਵੀਰੇ। ਕੀ ਰਿਪੋਰਟ ਆ ਦੁੱਧ ਦੀ ਬਾਈ ਇਹਦੀ?
ਇਹਦੀ ਪੰਦਰਾਂ ਕਿਲੋ ਦੀ।
ਪੰਦਰਾਂ ਕਿਲੋ ਦੀ, ਠੀਕ ਆ ਜੀ ਵੀਰੇ।
ਹੂੰ।
ਤੇ ਬਾਕੀ ਓਕੇ ਆ ਸਾਰੇ?
ਐਨ ਓਕੇ ਆ।
ਹਾਂ, ਕੁੰਡੀ ਝੋਟੀ ਆ ਸਕੀਨ।
ਹਾਂ, ਪੂਰੀ ਵਧੀਆ।
ਤੇ ਬਾਕੀ ਇਹਦਾ ਮੁੱਲ ਕੀ ਜਾਇਜ਼ ਜਿਹਾ ਕਰਦੀ ਬਿੰਦਰ, ਲੈਣ ਦੇਣ ਵਾਲਾ?
ਮੁੱਲ ਦਾ ਜਿੰਨਾ ਮਰਜ਼ੀ ਕਰਾਈ ਜੀ, ਦੋ ਕਰਾ ਲਾ ਜੀ, ਢਾਈ ਕਰਾ ਲਾ, ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਵੀ ਦੇਣੀ ਆ ਜਮੀ।
ਹਾਂ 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 ਕਰ ਦਾਂਗੇ, ਮਾਨ ਤਾਨ ਜ਼ਰੂਰ ਕਰ।
ਮਾਣ ਤਾਣ ਤਾਂ ਹੋ ਜਾਊਗਾ ਜਿਹੜਾ ਚੈਨਲ ਨੂੰ ਦੇਖ ਕੇ ਆਊ ਆਪਣੇ ਨੂੰ? ਮਾਣ ਤਾਣ ਜ਼ਰੂਰ ਹੋਊਗਾ। ਬਾਈ ਕਹਿੰਦਾ ਜਿਹੜਾ ਚੈਨਲ ਨੂੰ ਦੇਖ ਕੇ ਆਊ, YouTube channel ਨੂੰ ਦੇਖ ਕੇ ਆਊ ਆਪਣੇ ਨੂੰ, ਤੇ ਮਾਣ ਤਾਣ ਹੋ ਜਾਊਗਾ।
ਜਿਹੜਾ ਬਾਈ ਜੋੜਾ ਲਊਗਾ ਦੋਨਾਂ ਨੂੰ ਫਰੀ ਕਰਾ ਛੱਡਾਂਗੇ ਸੌ ਕਿਲੋਮੀਟਰ ਤੱਕ,
ਜਿਹੜਾ ਜੋੜਾ ਲਊ ਬਾਈ ਕਹਿੰਦਾ ਫ੍ਰੀ ਕਿਰਾਇਆ, ਉਹ ਸੌ ਕਿਲੋਮੀਟਰ ਤੱਕ, ਸੌ ਕਿਲੋਮੀਟਰ ਤੱਕ ਜਿਹੜਾ ਵੀ ਵੀਰ ਭਾਈ ਸੱਜਣ ਜੋੜਾ ਖਰੀਦਣਾ ਚਾਹੁੰਦਾ, ਇੱਕ ਸੂਈ ਹੋਈ ਇੱਕ ਸੂਣ ਵਾਲੀ, ਦੋਏ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਤੱਕ।
ਲੈ ਦਿਖਾਉਣੇ ਆ ਬਿੰਦਰ ਬਾਈ ਕੋਲੇ ਇੱਕ ਹੋਰ ਸੂਣ ਵਾਲੀ ਮੱਝ, ਤੇ ਬਿੰਦਰ ਤੋਰ ਕੇ ਦਿਖਾ ਬਾਈ। ਲੈ ਕੁੰਡੀ ਝੋਟੀ ਆ ਇਹ ਵੀ, ਪਿੱਠ ਪੁੜੇ ਦੀ ਚੰਗੀ ਆ, ਇਹਦੇ ਵੀ ਰਹਿੰਦੇ ਨੇ ਸੱਜਣੋਂ ਹਾਲੇ ਦਿਨ। ਮੋੜਦੇ ਆ ਬਾਈ ਬਿੰਦਰ।
ਹਫਤਾ ਰਹਿੰਦਾ, ਹਫਤਾ ਰਹਿੰਦਾ ਇਹਦਾ।
ਕੱਲਾ ਕੱਲਾ ਵੱਖਰਾ ਵੱਖਰਾ ਥਣ ਆ, ਮੁੱਠੀ ਵਾਲਾ ਥਣ ਲੱਗਾ ਹੋਇਆ ਇਹਨੂੰ ਵੀ। ਪਿੱਠ ਪੁੜੇ ਦੀ ਵੀ ਚੰਗੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਕੁੰਡੀ ਝੋਟੀ ਆ। ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਦੇ ਆ। ਬਿੰਦਰ, ਕਿੰਨੇ ਦਿਨ ਇਹਨੇ ਸੂਣ ਦੇ ਬਾਈ ਇਹਦੇ?
ਇਹਦੇ ਵੀਰੇ ਹਫਤਾ ਰਹਿ ਗਿਆ ਪੂਰਾ।
ਹਫਤਾ ਰਹਿ ਗਿਆ। ਤੇ ਕਿਹੜੇ ਸੂਏ ਸੂਣਾ ਵੀਰੇ ਇਹਨੇ?
ਹਾਂ, ਇਹਨੇ ਵੀ ਤੀਜੇ ਸੂਏ ਸੂਣਾ ਗਾ।
ਤੀਜੇ ਸੂਏ ਸੂਣਾ। ਦੁੱਧ ਦੀ ਇਹਦੀ ਕੀ ਰਿਪੋਰਟ ਆਈ ਆ ਬਾਈ ਮਗਰੋਂ?
ਦੁੱਧ ਗਿਆਰਾਂ ਕਿਲੋ ਦੀ।
ਦੁੱਧ ਗਿਆਰਾਂ ਕਿਲੋ ਦੀ, ਠੀਕ ਆ।
ਹਾਂ, ਦਸ ਦੀ ਤਾਂ ਦਸ ਦੀ ਤਾਂ ਗਰੰਟੀ ਦੇ ਦਾਂਗੇ।
ਬਾਈ ਨੇ ਜਾਇਜ਼ ਜਾਇਜ਼ ਕਿਹਾ ਵਿਚਾਰੇ ਨੇ, ਕੋਈ ਐ ਨਹੀਂ ਝੂਠ ਨਹੀਂ ਬੋਲਿਆ ਵੀ ਪੰਦਰਾਂ ਚੌਦਾਂ, ਜਿਵੇਂ ਉਹਨਾਂ ਦਾ ਕਿਹਾ ਉਹ ਵੱਡੀਆਂ ਮਈਆਂ ਆ ਗਈਆਂ, ਇਹ ਠੀਕ ਦਰਮਿਆਨੀ ਮਈ ਮਈਆਂ ਚ ਆ ਗਈ ਇਹ। ਤੇ ਗਿਆਰਾਂ ਲੀਟਰ ਦੁੱਧ ਆਸਾਨੀ ਨਾਲ ਪਾ ਦੂਗੀ, ਦਸ ਤਾਂ ਪਾਈ ਦੇਊਗੀ, ਗਿਆਰਾਂ ਵੀ ਪਾ ਦੂਗੀ।
ਹਾਂ, ਦਸ ਤਾਂ ਪੱਕਾ ਹੀ ਪਾ ਦੂ।
ਹੈਗੀ ਆ ਵਧੀਆ ਝੋਟੀ ਆ ਯਾਰ।
ਹੂੰ ਹੂੰ ਹਾਂ ਹਾਂ ਇਹ ਅੰਦਰ ਖੜੀ ਥੋੜੀ ਜਿਹੀ, ਅੰਦਰ ਖੜੀ ਤੀ ਮਾਲਕ ਦੇ।
ਬਾਕੀ ਪਤਲੇ ਪਿੰਡੇ ਦੀ ਆ, ਪਤਲੇ ਮਾਸ ਦੀ ਆ ਜਮੀ। ਹਾਂ, ਮਾਲਕ ਦੇ ਅੰਦਰ ਖੜੀ ਦੀ। ਹਾਂ, ਇਹ ਪਿੰਡਾ ਮਾੜਾ ਮੋਟਾ ਲਾਲ ਤਾਂ ਹੀ ਹੋ ਜਾਂਦਾ ਨਾ।
ਹਾਂ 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 ਅੰਦਰ ਖੜੀ ਤੀ। ਹਾਂ
ਹਾਂ, ਦੇਖ ਸਕਦੇ ਹੋ, ਲੇਵਾ ਦੂਗਾ ਤੇ ਇੱਕ ਦਿਨ ਹਫਤਾ ਲੈ ਜੂ ਹਨਾ, ਹਫਤਾ ਲੈ ਜੂ।
ਹਾਂ ਹਫਤਾ ਲੈ ਜੂ। ਹਾਂ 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 ਹਫਤਾ ਲੈ ਜੂ।
ਠੰਡੀ ਸੀਲ ਆ, ਇਹ ਵੀ ਬਹੁਤ ਠੰਡੀ ਸੀਲ ਆ, ਦੇਖ ਸਕਦੇ ਹੋ ਠੰਡੀ ਸੀਲ ਆ ਤੇ ਗਊਆਂ ਵਰਗੇ।
ਗਊ ਗਊਆਂ ਵਰਗੀ ਆ।
ਤੇ ਇਹਦਾ ਕੀ ਮੁੱਲ ਵਾੜੀ ਆ ਬਿੰਦਰ?
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਏ।
ਮੁੱਲ ਪਚਾਸੀ, ਦੇਣੀ ਕਿੰਨੇ ਦੀ ਆ ਜਮੀ?
ਅੱਸੀ ਹਜ਼ਾਰ ਦੀ ਹਾਂ ਨਾ ਚ ਦੇ ਦਾਂਗੇ ਬਸ।
ਬਿੰਦਰ ਕਹਿੰਦਾ ਜੈਸ ਨੋ ਅੱਸੀ ਹਜ਼ਾਰ ਦੀ ਹੋ ਜੂ। ਬਾਈ ਕਹਿੰਦਾ ਜਾਇਜ਼ ਮੁੱਲ ਕਰਿਆ ਬਾਈ ਨੇ ਜਮੀ ਇਹਦਾ। ਤੇ ਕੀ ਇਹਨੂੰ ਅੱਸੀ ਹਜ਼ਾਰ ਚੋਂ ਆਪਣਾ ਮਾਣ ਤਾਣ ਹੋ ਜੂ ਜਿਹੜਾ YouTube channel ਨੂੰ ਦੇਖ ਕੇ ਆਊਗਾ?
ਕਰ ਦਾਂਗੇ ਮਾਨ ਤਾਨ ਜ਼ਰੂਰ ਕਰਾਂਗੇ।
ਮਾਣ ਤਾਣ ਵੀ ਬਾਈ ਕਹਿੰਦਾ ਜ਼ਰੂਰ ਕਰਾਂਗੇ ਜਿਹੜਾ YouTube channel ਨੂੰ ਦੇਖ ਕੇ ਆਊ ਵੀਰ ਸੱਜਣ ਕੋਈ ਵੀ। ਤੇ ਬਾਕੀ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਸੀ ਤਿੰਨ ਸੌ ਛਿਹੱਤਰ ਪੰਦਰਾਂ ਛੇ ਸੌ ਤਿਹੱਤਰ,
ਠੀਕ ਆ ਜੀ। ਤੇ ਪਿੰਡ?
ਪਿੰਡ ਜਲਾਣਾ।
ਪਿੰਡ ਜਲਾਣ, ਜ਼ਿਲ੍ਹਾ ਸੰਗਰੂਰ ਆ, ਤੇ ਇਹ ਭਵਾਨੀਗੜ੍ਹ ਦੇ ਲਾਗੇ ਪੈ ਜਾਂਦਾ।
ਹਾਂ ਹਾਂ।
ਤੇ ਬਾਈ ਨਾਲ ਜੇ ਜਿਹੜੇ ਵੀਰ ਸੱਜਣ ਨੇ ਖਰੀਦਣੀ ਆ, ਫੋਨ ਤੇ ਗੱਲਬਾਤ ਕਰ ਸਕਦਾ ਬਾਈ ਨਾਲ। ਤੇ ਜੇ ਸਾਡੀ ਮਿੱਤਰੋ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।